ਕਾਏਗੀ ਸੇਵਾ ਅਨੁਸਾਰ ਗੁਰਦੁਆਰਾ ਪਾਤਸ਼ਾਹੀ ਨੋਵੀਂ ਬਹਾਦਰਗੜ ਸਾਹਿਬ ਵਿਖੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸੇਵਾ ਕਰਨ ਲਈ ਪੁੱਜੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਗੱਲਬਾਤ ਕਰ ਦੱਸਿਆ ਕਿ ਅੱਜ ਮਹਾਪਵਿੱਤ ਸਥਾਨ ਪਾਤਸ਼ਾਹੀ ਨੋਵੀਂ ਗੁਰਦੁਆਰਾ ਸਾਹਿਬ ਜੀ ਬਹਾਦਰਗੜ ਸਾਹਿਬ ਮੈਂ ਪਹੁੰਚਿਆ ਹਾਂ ਸੰਗਤ ਵੀ ਬਹੁਤ ਵੱਡੀ ਹੋਈ ਹੈ ਸਰਦਾਰ ਸਤਕਾਰ ਨਾਲ ਅਸੀ ਤੇ ਜੋ ਸ਼੍ਰੀ ਕਾਲ ਤਕ ਸਾਹਿਬ ਨੂੰ ਸੇਵਾ ਲਗਾਈ ਗਈ ਹੈ ਉਹਦੇ ਲਈ ਸੇਵਾ ਕਰਨ ਲਈ ਅੱਜ ਅਸੀਂ ਇਸ ਗੁਰੂ ਘਰ ਵਿੱਚ ਨਿਮਾਣੇ ਸਿੱਖ ਵੱਜੋਂ ਜਥੇਦਾਰ ਸਰਬਾਨਾਂ ਦੇ ਬਚਨਾਂ ਦੇ ਫੁੱਲ ਛੜਾਉਂਦੇ ਹੋਏ ਆਪਣੀ ਗਲਤੀਆਂ ਦਾ ਸਾਸ ਕਰਨ ਦੇ ਲਈ ਸੇਵਾ ਕਰਨ ਲਈ ਪੁੱਜਿਆ। ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਸ਼ਾਏ ਨੌਵੀਂ ਸ੍ਰੀ ਬਾਦਗਰ ਸਾਹਿਬ ਤੇ ਪਹੁੰਚੇ ਸੇਵਾ ਕਰਨ ਲਈ ਜੋ ਜਹਦ ਸਰੀ ਕਾਲਤਾ ਸਾਹਿਬ ਨੇ ਪੰਜ ਸਿੰਘ ਸਹਿਬਾਨਾਂ ਨੇ ਸੇਵਾ ਲਾਈ ਹੈ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਰਬਾਨਾਂ ਦੇ ਵਿੱਚ ਲੰਗਰ ਦੇ ਵਰਤਨ ਲੰਗਰ ਦੀ ਸੇਵਾ ਕਰਨ ਦੀ ਜੋੜੇ ਹਸਾਬ ਕਰਨ ਦੀ ਉਹ ਸੰਗਤ ਦੇ ਰੂਪ ਦੇ ਵਿਚਾਰ ਕੇ ਅਸੀਂ ਸੇਵਾ ਕਰ ਰਹੇ ਹਾਂ ਪਰ ਮੈਂ ਸਮਝਦਾ ਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਿਲਾਸਫੀ ਦਾ ਆਧਾਰ ਆ ਇਹ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ ਚ ਕ੍ਰਿਤੀਆਂ ਹੋਈਆਂ ਗਲਤੀਆਂ ਹੋਈਆਂ ਉਹਨਾਂ ਦੇ ਸੁਧਿ ਕਰਨ ਦਾ ਵੀ ਮੌਕਾ ਮਿਲਦਾ ਤੇ ਮਨ ਨੂੰ ਤਸੱਲੀ ਵੀ ਹੁੰਦੀ ਆ ਸੋ ਅਸੀਂ ਆਸ ਕਰਦੇ ਹਾਂ ਕਿ ਜੋ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਦੋਸ਼ਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਲੋਕਾਂ ਦੀ ਸਮਾਧਨ ਪੂਰਤੀ ਕਰ ਸਕੀਏ ਇਹ ਗੁਰੂ ਅੱਗੇ ਅਰਦਾਸ ਕਰਕੇ ਜਾਣਾ ਜੀ ਅਜਾ ਇੱਕ ਜਿਹੜਾ ਸੁਖਵੀਰ ਸਿੰਘ ਵਾਲੇ ਦੇ ਉੱਤੇ ਅਟੈਚ ਹੈ ਸਿੰਘ ਜੀ ਦਾ ਦੇ ਲਈ ਜਿਹੜਾ ਪਤਾ ਉਹ ਦੇਖੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੁੱਖ ਗੇਟ ਦੇ ਬਾਹਰ ਸੇਵਾ ਕਰ ਰਿਹਾ ਸੀ ਉਸ ਵੇਲੇ ਬਾਦਰ ਤੇ ਜਿਹੜੀ ਫਾਇਰਿੰਗ ਦੀ ਘਟਨਾ ਇਹ ਬਹੁਤ ਹੀ ਦੁਖਦਾਈ ਵੀ ਆ ਨਿੰਦਨ ਵਾਲੀ ਵੀ ਆ ਵੈਸੇ ਤਾਂ ਕਿਸੇ ਥਾਂ ਤੇ ਘਟਨਾ ਵਾਪਰਨੀ ਚਾਹੀਦੀ ਪਰ ਜਦੋਂ ਐਸੇ ਪਵਿੱਤਰ ਸਾਂਤ ਦੀ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿਆਦਾ ਦੁੱਖ ਵੀ ਹੁੰਦਾ ਤੇ ਸਵਾਲ ਵੀ ਕਈ ਖੜੇ ਹੁੰਦੇ ਨੇ ਸੰਗਾਰ ਦੀ ਲੈਂਡਰ ਆਰਡਰ ਦੀ ਜਿਹੜੀ ਮਸ਼ੀਨਰੀਆ ਪੂਰੀ ਤਰ੍ਹਾਂ ਕਲੈਸ ਹੋ ਗਈ ਆ ਲੈਂਡਰ ਆਰਡਰ ਪੂਰੀ ਤਰ੍ਹਾਂ ਫੇਲ ਹੋ ਗਿਆ ਸਕਿਉਰਟੀ ਬ੍ਰੀਚ ਹੋਈ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਜੁਡੀਸ਼ਰੀ ਜਾਂਚ ਹੋਵੇ ਇਹਦੇ ਪਿੱਛੇ ਕੌਣ ਹੈ ਕਿਹਦਾ ਹੱਥ ਆ ਕਿਉਂ ਹੋਈ ਆ ਤਾਂ ਕਿ ਇਸ ਕਿਸੇ ਘਟਨਾਵਾਂ ਮੁੜ ਕੇ ਨਾ ਵਾਪਰਨ ਔਰ ਗੁਰੂ ਦਾ ਸ਼ੁਕਰਾਨਾ ਵੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਉਹ ਸੇਫ ਐਂਡ ਸੌਂਡ ਨੇ ਬਿਲਕੁਲ ਔਰ ਉਹਨਾਂ ਦੀ ਸਿਹਤ ਤੇ ਅਭੀ ਵੀ ਅਰਦਾਸ ਵੀ ਕਰਦੇ ਆ ਔਰ ਵੈਗੁਰੂ ਅਗੇ ਪ੍ਰਮਾਤਮਾ ਅਗੇ ਇਹੀ ਬੁਆਵਾਂ ਤੇ ਅਰਦਾਸਾਂ ਨੇ ਕਿ ਇਹ ਜਿਹੜਾ ਪ੍ਰਦੇਸ਼ ਆ ਸੂਬਾ ਪੰਜਾਬ ਇੱਥੇ ਅਮਨ ਸ਼ਾਂਤੀ ਰਹੇ ਭਾਈਚਾਰ ਸਾਂਝ ਰਹੇ ਔਰ ਕਿਸੇ ਕਿਸਮ ਦੀਆਂ ਇਸ ਕਿਸਮ ਦੀਆਂ ਘਟਨਾਵਾਂ ਇਸ ਸੂਬੇ ਵਿੱਚ ਨਾ ਵਾਪਰਨ ਗੁਰੂ ਮਾਲਾ ਸਾਨੂੰ ਸਵਤੰਤਰ ਬਖਸ਼ੇ ਔਰ ਐਸੇ ਲੋਗਾਂ ਨੂੰ ਇਸ ਰਾਤ ਤੁਰੰਤ ਰੋਕੇ ਔਰ ਸਰਕਾਰ ਨੂੰ ਕਈ ਸਵਾਲ ਖੜੇ ਹੋ ਰਹੇ ਨੇ ਸਰਕਾਰ ਨੂੰ ਜ਼ਰੂਰ ਪੰਜਾਬ ਦੀ ਅਮਨ ਕਾਨੂੰਨ ਦੀ ਸਿੱਤੀ ਨੂੰ ਕੀ ਕਰਨ ਲਈ سنجਿਦਗੀ ਦਿਖਾਉਣੀ ਪਵੇਗੀ ਕੁਦਰਤੀ ਤੌਰ ਤੇ ਜਿਹੜੇ ਜਹਜਾਦ ਸਾਹਿਬਾਨਾ ਦੇ ਫਰਮਾਨ ਨੇ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਕੇ ਸਾਡੀ ਜਿਹੜੀ ਲੀਡਰਸ਼ਿਪ ਆ ਪਿੱਛੇ ਹੋਈਆਂ ਗਲਤੀਆਂ ਨੂੰ ਦੁਸਤ ਕਰਨ ਕਰਕੇ ਠੀਕ ਰਾਹ ਤੇ ਤੁਰਨ ਦੀ ਪ੍ਰੇਰਣਾ ਲੈ ਕੇ ਜਾਏਗੀ ਗੁਰੂ ਦੀ ਸੰਗਤ ਦੇ ਸਾਹਮਣੇ ਗੁਰੂ ਦੀ ਸੰਗਤ ਦੇ ਵਿੱਚ ਸੇਵਾ ਕਰਕੇ ਔਰ ਮੈਂ ਸਮਝਦਾ ਕਿ ਜੋ ਵੀ ਪਿੱਛੇ ਗਲਤੀਆਂ ਖਦਾਈਆਂ ਹੋਈਆਂ ਉਹਨਾਂ ਨੂੰ ਦੁਰਸਤ ਕਰਨ ਦੇ ਰਾਹ ਤੇ ਪੈਗੀ ਔਰ ਸਾਨੂੰ ਇਹ ਵੀ ਆਸਾ ਕਿ ਜਿਹੜੀ ਇਹ ਫੈਸਲੇ ਹੋਏ ਨੇ ਇਹ ਸ਼ਰਮਣੀ ਅਕਾਲੀ ਦਲ ਦੀ ਜਿਹੜੀ ਖਿੰਡੀ ਹੋਈ ਸ਼ਕਤੀ ਆ ਵਿਖਰੀ ਹੋਈ ਸ਼ਕਤੀ ਆ ਮਤਲਬ ਉਹਨੂੰ ਜੋੜਨ ਦੇ ਵਿੱਚ ਸਹਾਈ ਹੋਣਗੇ ਔਰ ਅੱਜ ਸਾਡੀ ਜਵਾਨੀ ਜਿਹੜਾਂ ਚ ਚਰ ਰਹੀ ਆ ਕਿਸਾਨੀ ਖੇਤਾਂ ਚ ਚਰ ਰਹੀ ਆ ਪੰਜਾਬ ਨਸ਼ਿਆਂ ਦੇ ਸਮੁੰਦਰ ਚ ਡੁੱਬਿਆ ਪਿਆ ਆਰਥਿਕ ਮਦਹਾਲੀ ਦੇ ਦੌਰ ਨੂੰ ਦੌਰ ਦੇ ਵਿੱਚੋਂ ਸੁਭਾ ਲੰਘ ਰਿਹਾ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਵਾਲਾ ਪੰਜਾਬ ਦਾ ਵਾਲੀਵਾਰ ਤੋਂ ਕੋਈ ਨਜ਼ਰ ਨਹੀਂ ਆ ਰਿਹਾ ਕੇਵਲ ਤੇ ਕੇਵਲ ਆਸਾਮ ਇਧਾਂ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਤੋਂ ਸੀ ਹੈ ਤੇ ਜਿਹੜੀਆਂ ਕਿਸੇ ਸੰਭ ਵਿੱਚ ਹੋਈਆਂ ਗਲਤੀਆਂ ਕਾਰਨ ਕਿਤੇ ਰੁਕਾਵਟ ਪਈ ਮੈਂ ਸਮਝਦਾ ਕਿ ਇਹਨਾਂ ਫੈਸਲਿਆਂ ਤੋਂ ਬਾਅਦ ਉਹਨਾਂ ਨੂੰ ਦੁਰਸਤ ਕਰਕੇ ਅਸੀਂ ਛੜੀ-ਫੁੜੀ ਸ਼ਕਤੀ ਨੂੰ ਲਾਗੂ ਕਰਾਂਗੇ ਔਰ ਸਮੁੱਚੀ ਪੱਥਕਰਤੀ ਰਾ ਨੂੰ ਇੱਕ ਥਾਂ ਤੇ ਇਕੱਠਾ ਹੋਣ ਲਈ ਜਿਹੜਾ ਵੀ ਪ੍ਰਬਾਰਾ ਹੋਏਗਾ ਉਹਦੇ ਲਈ ਅਸੀਂ ਕਰਾਂਗੇ ਧੰਨਵਾਦ